ਹੀਰਾ ਸਿੰਘ ਦਾ 182ਵਾਂ ਜਨਮ ਦਿਨ, ਸਾਡੇ ਨਾਭੇ ਕਰਨੀ ਰਾਜੇ ਦਾ ਜਨਮ ਦਿਨ ਮਹਾਰਾਜਾ ਹੀਰਾ ਸਿੰਘ ਦੇ ਜਿਹੜੇ ਇੱਥੇ ਕਿਲ੍ਹਾ ਉਹਦੇ 'ਚ ਮਨਾਇਆ ਜਾ ਰਿਹਾ। ਪਰਸੋਂ ਅਖੰਡ ਪਾਠ ਸਾਹਿਬ ਰੱਖੇ ਸੀ, ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਹੈ। ਕੀਰਤਨ ਚੱਲ ਰਿਹਾ ਹੈ। ਸਾਡੇ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਜੀ ਦੇਵ ਮਾਨ, ਉਹਨਾਂ ਵੱਲੋਂ ਇਹ 2022 ਤੋਂ ਸਟਾਰਟ ਕੀਤਾ ਹੈ। ਅੱਜ 2025 ਹੈ। ਅੱਜ ਜਿਹੜਾ 182ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਸਾਨੂੰ ਥੋੜਾ ਜਿਹਾ ਮਹਾਰਾਜਾ ਹੀਰਾ ਸਿੰਘ ਜਿਹੜੇ ਸਾਡੇ ਮੇਰੇ ਦਾਦਾ ਜੀ, ਸਕੇ ਦਾਦਾ ਜੀ ਡਾਕਟਰ ਬੁੱਢਾ ਸਿੰਘ ਖੰਨਾ ਤੇ ਜਿਹੜੇ ਇੱਥੇ ਮਹਿਸ ਗੇਟ ਨਾਭੇ ਕਲਿਆਣ ਹਾਊਸ ਆ, ਉਹ ਡਾਕਟਰ ਗੁਰਦਿੱਤ ਸਿੰਘ ਜੀ, ਇਹ ਦੋਨੇ ਮਹਾਰਾਜਾ ਹੀਰਾ ਸਿੰਘ ਦੇ ਫੈਮਿਲੀ ਡਾਕਟਰ ਸੀ। ਅੱਜ ਵੀ ਪਟਿਆਲੇ ਤੁਸੀਂ ਉੱਥੇ ਕਿਲੇ ਚਲੇ ਜਾਓ, ਉਹਦੇ 'ਚ ਸਾਡੇ ਦਾਦਾ ਜੀ ਦੀ ਤੇ ਡਾਕਟਰ ਗੁਰਦਿੱਤ ਸਿੰਘ ਦੀ ਮਹਾਰਾਜਾ ਹੀਰਾ ਸਿੰਘ ਦੇ ਗਰੁੱਪ ਨਾਲ ਫੋਟੋ ਲੱਗੀ ਹੈ। ਅਸੀਂ ਇੰਨੇ ਕਰਨੀ ਵਾਲੇ ਰਾਜੇ ਹੈ। ਤੁਸੀਂ ਦੇਖੋ ਨਾਭੇ 'ਚ ਇੰਨੀਆਂ ਭੀੜਾਂ ਪਈਆਂ, ਪਰ ਨਾਭਾ ਸੇਫ ਰਿਹਾ। ਸਮਾਧਾਂ ਤੇ ਚਲੇ ਜਾਓ, ਸੁੱਖ ਵਾਰਾਂ ਆਉਂਦੀ ਹੈ। ਜੇ ਕਿਸੇ ਨੇ ਬਾਹਰੋਂ ਵੀ ਪੰਜਾਬ 'ਚ ਕੋਈ ਸੁੱਖ ਸੁੱਖਦਾ ਹੈ, ਸ਼ਾਹੀ ਸਮਾਧਾਂ ਤੇ ਦੇਖਦੇ ਆ ਲੋਕੀ ਸੁੱਖ ਧਾਰਨ ਆਉਂਦੇ ਨੇ, ਕਿਉਂਕਿ ਸਭ ਨੂੰ ਪਤਾ ਵੀ ਜਿਹੜਾ ਕਰਨੀ ਵਾਲਾ ਰਾਜਾ ਮਹਾਰਾਜਾ ਹੀਰਾ ਸਿੰਘ ਹੈ। ਅਸੀਂ ਆਪਣੇ ਵੱਲੋਂ, ਪਰਿਵਾਰ ਵੱਲੋਂ ਸਾਰੇ ਨਾਭੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਆਏ ਹਾਂ ਮਹਾਰਾਜਾ ਹੀਰਾ ਸਿੰਘ ਜੀ ਦੇ ਕਿਲੇ ਤੇ। ਮਹਾਰਾਜਾ ਹੀਰਾ ਸਿੰਘ ਜੀ ਨਾਭਾ ਦੇ ਇੱਕ ਬਹੁਤ ਹੀ ਮਹਾਨ ਰਾਜਾ ਸਨ। ਉਹ ਇੱਕ ਇਹੋ ਜਿਹੇ ਰਾਜਾ ਸਨ ਜਿਨ੍ਹਾਂ ਨੇ ਅੱਜ ਤੱਕ ਕਦੇ ਵੀ ਅੰਗਰੇਜ਼ਾਂ ਦੇ ਸਾਹਮਣੇ ਹਾਰ ਨਹੀਂ ਮੰਨੀ। ਮਹਾਰਾਜਾ ਹੀਰਾ ਸਿੰਘ ਡਟ ਕੇ ਖੜੇ ਰਹੇ। ਉਹਨਾਂ ਨੇ ਹਰੇਕ ਕਿਸੇ ਚੀਜ਼ ਦਾ ਸਾਹਮਣਾ ਕੀਤਾ ਅਤੇ ਨਾਭੇ ਨੂੰ ਇੱਕ ਰਿਆਸਤੀ ਸ਼ਹਿਰ ਬਣਾਇਆ। ਜੋ ਨਾਭਾ ਅੱਜ ਤੁਸੀਂ ਦੇਖ ਰਹੇ ਹੋ, ਜੋ ਨਾਭਾ ਇੰਨੇ ਇੰਨੇ ਕਿਲੋਮੀਟਰ ਤੱਕ ਹੈ, ਉਹ ਮਹਾਰਾਜਾ ਹੀਰਾ ਸਿੰਘ ਜੀ ਕਰਕੇ ਹੈ। ਅੱਜ ਇੱਥੇ ਅਸੀਂ ਆਏ ਹਾਂ ਕਿਲੇ ਤੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਵਸ ਮਨਾਉਣ। ਸਾਨੂੰ ਵੀ ਸਕੂਲ ਕਾਫੀ ਟਾਈਮ ਤੋਂ ਇੱਥੇ ਲੈ ਕੇ ਆ ਰਹੇ, ਸਾਡਾ ਦੂਜਾ ਤੀਜਾ ਸਾਲ ਹੈ ਇੱਥੇ, ਐਂਡ ਇੱਥੇ ਕਾਫੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਉਹਨਾਂ ਦਾ ਜਨਮ ਦਿਵਸ।
ਕਿਸ ਤਰ੍ਹਾਂ ਦੇਖਦੇ ਹੋ ਜੋ ਵਿਧਾਇਕ ਨੇ ਦੇਵ ਮਾਨ ਹਰ ਸਾਲ ਮਨਾ ਰਹੇ ਨੇ, ਕਿਉਂ ਜਿਹੜਾ ਹੈਗਾ ਸਕੂਲ ਦੇ ਵਿਦਿਆਰਥੀਆਂ ਨੂੰ ਵੀ ਪਤਾ ਲੱਗਦਾ ਵੀ ਮਹਾਰਾਜਾ ਹੀਰਾ ਸਿੰਘ ਕੌਣ ਸੀ?
ਬੱਚਿਆਂ ਦੀ ਵੀ ਨੌਲੇਜ ਵੱਧ ਰਹੀ ਹੈ, ਉਹਨਾਂ ਨੂੰ ਪਤਾ ਲੱਗ ਰਿਹਾ ਆਪਦੇ ਸ਼ਹਿਰ ਬਾਰੇ, ਮਹਾਰਾਜਾ ਹੀਰਾ ਸਿੰਘ ਜੀ ਬਾਰੇ, ਉਹਨਾਂ ਦੀ ਰਿਆਸਤ ਬਾਰੇ। ਤਾਂ ਗੁਰਦੇਵ ਮਾਨ ਜੀ, ਉਹਨਾਂ ਨੇ ਕਾਫੀ ਵਧੀਆ ਕੀਤਾ ਇੱਥੇ ਸਾਰਿਆਂ ਨੂੰ ਬੁਲਾ ਕੇ। ਅਸੀਂ ਕਾਫੀ ਖੁਸ਼ ਹਾਂ ਇੱਥੇ ਆ ਕੇ ਕਿ ਸਾਨੂੰ ਪਤਾ ਲੱਗੇ ਸਾਡੇ ਸ਼ਹਿਰ ਬਾਰੇ।
ਹੀਰਾ ਸਿੰਘ ਦਾ 182ਵਾਂ ਜਨਮ ਦਿਨ, ਸਾਡੇ ਨਾਭੇ ਕਰਨੀ ਰਾਜੇ ਦਾ ਜਨਮ ਦਿਨ ਮਹਾਰਾਜਾ ਹੀਰਾ ਸਿੰਘ ਦੇ ਜਿਹੜੇ ਇੱਥੇ ਕਿਲ੍ਹਾ ਉਹਦੇ 'ਚ ਮਨਾਇਆ ਜਾ ਰਿਹਾ। ਪਰਸੋਂ ਅਖੰਡ ਪਾਠ ਸਾਹਿਬ ਰੱਖੇ ਸੀ, ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਹੈ। ਕੀਰਤਨ ਚੱਲ ਰਿਹਾ ਹੈ। ਸਾਡੇ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਜੀ ਦੇਵ ਮਾਨ, ਉਹਨਾਂ ਵੱਲੋਂ ਇਹ 2022 ਤੋਂ ਸਟਾਰਟ ਕੀਤਾ ਹੈ। ਅੱਜ 2025 ਹੈ। ਅੱਜ ਜਿਹੜਾ 182ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਸਾਨੂੰ ਥੋੜਾ ਜਿਹਾ ਮਹਾਰਾਜਾ ਹੀਰਾ ਸਿੰਘ ਜਿਹੜੇ ਸਾਡੇ ਮੇਰੇ ਦਾਦਾ ਜੀ, ਸਕੇ ਦਾਦਾ ਜੀ ਡਾਕਟਰ ਬੁੱਢਾ ਸਿੰਘ ਖੰਨਾ ਤੇ ਜਿਹੜੇ ਇੱਥੇ ਮਹਿਸ ਗੇਟ ਨਾਭੇ ਕਲਿਆਣ ਹਾਊਸ ਆ, ਉਹ ਡਾਕਟਰ ਗੁਰਦਿੱਤ ਸਿੰਘ ਜੀ, ਇਹ ਦੋਨੇ ਮਹਾਰਾਜਾ ਹੀਰਾ ਸਿੰਘ ਦੇ ਫੈਮਿਲੀ ਡਾਕਟਰ ਸੀ।
ਅੱਜ ਵੀ ਪਟਿਆਲੇ ਤੁਸੀਂ ਉੱਥੇ ਕਿਲੇ ਚਲੇ ਜਾਓ, ਉਹਦੇ 'ਚ ਸਾਡੇ ਦਾਦਾ ਜੀ ਦੀ ਤੇ ਡਾਕਟਰ ਗੁਰਦਿੱਤ ਸਿੰਘ ਦੀ ਮਹਾਰਾਜਾ ਹੀਰਾ ਸਿੰਘ ਦੇ ਗਰੁੱਪ ਨਾਲ ਫੋਟੋ ਲੱਗੀ ਹੈ। ਅਸੀਂ ਇੰਨੇ ਕਰਨੀ ਵਾਲੇ ਰਾਜੇ ਹੈ। ਤੁਸੀਂ ਦੇਖੋ ਨਾਭੇ 'ਚ ਇੰਨੀਆਂ ਭੀੜਾਂ ਪਈਆਂ, ਪਰ ਨਾਭਾ ਸੇਫ ਰਿਹਾ। ਸਮਾਧਾਂ ਤੇ ਚਲੇ ਜਾਓ, ਸੁੱਖ ਵਾਰਾਂ ਆਉਂਦੀ ਹੈ। ਜੇ ਕਿਸੇ ਨੇ ਬਾਹਰੋਂ ਵੀ ਪੰਜਾਬ 'ਚ ਕੋਈ ਸੁੱਖ ਸੁੱਖਦਾ ਹੈ, ਸ਼ਾਹੀ ਸਮਾਧਾਂ ਤੇ ਦੇਖਦੇ ਆ ਲੋਕੀ ਸੁੱਖ ਧਾਰਨ ਆਉਂਦੇ ਨੇ, ਕਿਉਂਕਿ ਸਭ ਨੂੰ ਪਤਾ ਵੀ ਜਿਹੜਾ ਕਰਨੀ ਵਾਲਾ ਰਾਜਾ ਮਹਾਰਾਜਾ ਹੀਰਾ ਸਿੰਘ ਹੈ। ਅਸੀਂ ਆਪਣੇ ਵੱਲੋਂ, ਪਰਿਵਾਰ ਵੱਲੋਂ ਸਾਰੇ ਨਾਭੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਆਏ ਹਾਂ ਮਹਾਰਾਜਾ ਹੀਰਾ ਸਿੰਘ ਜੀ ਦੇ ਕਿਲੇ ਤੇ। ਮਹਾਰਾਜਾ ਹੀਰਾ ਸਿੰਘ ਜੀ ਨਾਭਾ ਦੇ ਇੱਕ ਬਹੁਤ ਹੀ ਮਹਾਨ ਰਾਜਾ ਸਨ। ਉਹ ਇੱਕ ਇਹੋ ਜਿਹੇ ਰਾਜਾ ਸਨ ਜਿਨ੍ਹਾਂ ਨੇ ਅੱਜ ਤੱਕ ਕਦੇ ਵੀ ਅੰਗਰੇਜ਼ਾਂ ਦੇ ਸਾਹਮਣੇ ਹਾਰ ਨਹੀਂ ਮੰਨੀ। ਮਹਾਰਾਜਾ ਹੀਰਾ ਸਿੰਘ ਡਟ ਕੇ ਖੜੇ ਰਹੇ। ਉਹਨਾਂ ਨੇ ਹਰੇਕ ਕਿਸੇ ਚੀਜ਼ ਦਾ ਸਾਹਮਣਾ ਕੀਤਾ ਅਤੇ ਨਾਭੇ ਨੂੰ ਇੱਕ ਰਿਆਸਤੀ ਸ਼ਹਿਰ ਬਣਾਇਆ। ਜੋ ਨਾਭਾ ਅੱਜ ਤੁਸੀਂ ਦੇਖ ਰਹੇ ਹੋ, ਜੋ ਨਾਭਾ ਇੰਨੇ ਇੰਨੇ ਕਿਲੋਮੀਟਰ ਤੱਕ ਹੈ, ਉਹ ਮਹਾਰਾਜਾ ਹੀਰਾ ਸਿੰਘ ਜੀ ਕਰਕੇ ਹੈ। ਅੱਜ ਇੱਥੇ ਅਸੀਂ ਆਏ ਹਾਂ ਕਿਲੇ ਤੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਵਸ ਮਨਾਉਣ। ਸਾਨੂੰ ਵੀ ਸਕੂਲ ਕਾਫੀ ਟਾਈਮ ਤੋਂ ਇੱਥੇ ਲੈ ਕੇ ਆ ਰਹੇ, ਸਾਡਾ ਦੂਜਾ ਤੀਜਾ ਸਾਲ ਇੱਥੇ, ਐਂਡ ਇੱਥੇ ਕਾਫੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਉਹਨਾਂ ਦਾ ਜਨਮ ਦਿਵਸ।
ਕਿਸ ਤਰ੍ਹਾਂ ਦੇ ਉਹਦੇ ਜੋ ਵਿਧਾਇਕ ਨੇ ਦੇਵ ਮਾਨ ਹਰ ਸਾਲ ਮਨਾ ਰਹੇ ਨੇ, ਕਿਉਂ ਜਿਹੜਾ ਹੈਗਾ ਸਕੂਲ ਦੇ ਵਿਦਿਆਰਥੀਆਂ ਨੂੰ ਵੀ ਪਤਾ ਲੱਗਦਾ ਵੀ ਮਹਾਰਾਜਾ ਹੀਰਾ ਸਿੰਘ ਕੌਣ ਸੀ।
ਬੱਚਿਆਂ ਦੀ ਵੀ ਨੌਲੇਜ ਵੱਧ ਰਹੀ ਹੈ, ਉਹਨਾਂ ਨੂੰ ਪਤਾ ਲੱਗ ਰਿਹਾ ਆਪਦੇ ਸ਼ਹਿਰ ਬਾਰੇ, ਮਹਾਰਾਜਾ ਹੀਰਾ ਸਿੰਘ ਜੀ ਬਾਰੇ, ਉਹਨਾਂ ਦੀ ਰਿਆਸਤ ਬਾਰੇ। ਤਾਂ ਗੁਰਦੇਵ ਮਾਨ ਜੀ ਉਹਨਾਂ ਨੇ ਕਾਫੀ ਵਧੀਆ ਕੀਤਾ ਇੱਥੇ ਸਾਰਿਆਂ ਨੂੰ ਬੁਲਾ ਕੇ। ਅਸੀਂ ਕਾਫੀ ਖੁਸ਼ ਹਾਂ ਇੱਥੇ ਆ ਕੇ ਕਿ ਸਾਨੂੰ ਪਤਾ ਲੱਗੇ ਸਾਡੇ ਸ਼ਹਿਰ ਬਾਰੇ।